ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਇਹਨਾਂ ਬੱਚਿਆਂ ਕੋਲੋਂ ਗੂਜਰੀ ਰਾਗ ਦਾ ਪਦਾ, ਜੋ ਬਹੁਤ ਮਹਿੰਗੀ ਬਾਣੀ ਹੈ। ਆਮ ਸੰਗਤਾਂ ਨੂੰ ਨਹੀਂ ਆਉਂਦਾ ਇਸ ਸ਼ਲੋਕ ਦਾ ਸ਼ਬਦ ਜਿਹੜਾ ਉਚਾਰਨ ਹੈ। ਸੋ ਕਿਉਂਕਿ ਜਦੋਂ ਗ੍ਰੰਥੀ ਸਿੰਘਾਂ ਦਾ ਟੈਸਟ ਲਿਆ ਜਾਂਦਾ ਹੈ ਤੇ ਇਸ ਸ਼ਲੋਕ ਦਾ ਉਚਾਰਨ ਜ਼ਰੂਰ ਕਰਵਾਉਂਦੇ ਨੇ। ਅੱਜ ਆਪਾਂ ਇਹਨਾਂ ਤੋਂ ਮੂੰਹ ਜ਼ਬਾਨੀ ਕੰਠ ਸੁਣਾਂਗੇ ਦੋਨਾਂ ਤੋਂ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋ ਪਿਮੰ, ਸਤ ਆਦ ਭਾਵ ਰਤੰ, ਪਰਮ ਅਦਭੁਤੰ ਪਰ ਕਿਰਤ ਪਰੰ, ਜਦ ਚਿੰਤ ਸਰਬ ਗਤੰ, ਕੇਵਲ ਰਾਮ ਨਾਮ ਮਨੋਰਮੰ, ਬਦ ਅੰਮ੍ਰਿਤ ਤਤ ਮਯੰ, ਨਾਦ ਨੋਤ ਜਸ ਸਿਮਰਨੇਣ, ਜਨਮ ਜਰਾਦ ਮਰਨ ਭਯੰ। ਰਹਾਉ। ਇਛਸ ਜਮਾਦ ਪ੍ਰਾਪਯੰ, ਜਸ ਸਵਸਤ ਸੁਕ੍ਰਿਤ ਕ੍ਰਿਤੰ, ਭਵ ਭੂਤ ਭਾਵ ਸਮਭਯੰ, ਪਰਮੰ ਪ੍ਰਸੰਨ ਮਿਦੰ, ਲੋਭਾਦ ਦ੍ਰਿਸ਼ਟ ਪਰਗ੍ਰਹੰ, ਜਦ ਬਿਧ ਆਚਰਣੰ, ਤਜ ਸਕਲ ਦੁਖ ਕ੍ਰਿਤ ਦੁਰਮਤੀ, ਭਜ ਚੱਕਰ ਧਰ ਸਰਣੰ, ਹਰ ਭਗਤ ਨਿਜ ਨਿਹ ਕੇਵਲਾ, ਰਿੱਧ ਕਰਮ ਨਾ ਬਸਾ, ਜੋਗੇਨ ਕਿੰਗ ਜਗੇਨ ਕਿੰਗ, ਦਾਨੇਨ ਕਿੰਗ ਤਪਸਾ, ਗੋਬਿੰਦ ਗੋਬਿੰਦੇਤ ਜਪ, ਨਰ ਸਕਲ ਸਿੱਧ ਪਦੰ, ਜੈ ਦੇਵ ਆਇਓ ਤਸ ਫਟੰ, ਭਵ ਭੂਤ ਸਰਬ ਗਤੰ, ਜੈ ਦੇਵ ਆਇਓ ਤਸ ਫੁਟੰ, ਭਵ ਭੂਤ ਸਰਬ ਗਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਸੁਣਦੇ ਹਾਂ ਅੰਮ੍ਰਿਤਪਾਲ ਕੌਰ ਤੋਂ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋ ਪਿਮੰ, ਸਤ ਆਦ ਭਾਵ ਰਤੰ, ਪਰਮ ਅਦਭੁਤੰ ਪਰ ਕ੍ਰਿਤ ਪਰੰ, ਜਦ ਚਿੰਤ ਸਰਬ ਗਤੰ, ਕੇਵਲ ਰਾਮ ਨਾਮ ਮਨੋਰਮੰ, ਬਦ ਅੰਮ੍ਰਿਤ ਤਤ ਮਯੰ, ਨਾਦ ਨੋਤ ਜਸ ਸਮਰਨੇਣ, ਜਨਮ ਜਰਾਦ ਮਰਨ ਭਯੰ। ਰਹਾਉ। ਇਛਸ ਜਮਾਦ ਪਰਾਪਯੰ, ਜਸ ਸਵਸਤ ਸੁਕ੍ਰਿਤ ਕ੍ਰਿਤੰ, ਭਵ ਭੂਤ ਭਾਵ ਸਮਭਯੰ, ਪਰਮੰ ਪ੍ਰਸੰਨ ਮਿਦੰ, ਲੋਭਾਦ ਦ੍ਰਿਸ਼ਟ ਪਰਗ੍ਰੇਹੰ, ਜਦ ਬਿਧ ਆਚਰਣੰ, ਤਜ ਸਕਲ ਦੁਖ ਕ੍ਰਿਤ ਦੁਰਮਤੀ, ਭਜ ਚੱਕਰ ਧਰ ਸਰਣੰ, ਹਰ ਭਗਤ ਨਿਜ ਨਿਹ ਕੇਵਲਾ, ਰਿੱਧ ਕਰਮ ਨਾ ਬਤਸਾ, ਜੁਗੇਨ ਕਿੰਗ ਜਗੇਨ ਕਿੰਗ, ਦਾਨੇਨ ਕਿੰਗ ਤਪਸਾ, ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ, ਜੈ ਦੇਵ ਆਇਓ ਤਸ ਫੁਟੰ, ਭਵ ਭੂਤ ਸਰਬ ਗਤੰ, ਜੈ ਦੇਵ ਆਇਓ ਤਸ ਫੁਟੰ, ਭਵ ਭੂਤ ਸਰਬ ਗਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਬੱਚੇ ਪਿੰਡ ਮਹਿਰਾਜਵਾਲਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਬਹੁਤ ਸੋਹਣਾ ਇਹਨਾਂ ਨੇ ਗੂਜਰੀ ਰਾਗ ਦਾ ਪਦਾ ਆਪ ਜੀ ਨੂੰ ਸੁਣਾਉਣਾ ਕੀਤਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੀ ਜ਼ਰੂਰ ਇਸ ਨੂੰ ਯਾਦ ਕਰਿਓ, ਅਭਿਆਸ ਕਰਿਓ ਇਸ ਸ਼ਬਦ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।